ਬੀਏ ਸਮੈਸਟਰ ਵਨ ਲਾਜ਼ਮੀ punjabi ਦਾ ਅੱਜ ਆਪਾਂ ਨੈਕਸਟ ਲਿਖਣ ਕਲਾ ਪ੍ਰੈਸ ਰਿਪੋਰਟ ਬਾਰੇ ਜਾਣਕਾਰੀ ਦੇਖਾਂਗੇ। ਤਾਂ ਪ੍ਰੈਸ ਰਿਪੋਰਟ ਕੀ ਹੁੰਦੀ ਹੈ? ਤਤਕਾਲੀਨ ਦਿਲਚਸਪੀ ਵਾਲੀ ਕੋਈ ਵੀ ਖਬਰ ਜਿਹੜੀ ਕਿ ਤੱਤਾਂ ਦੇ ਨਾਲ ਭਰਪੂਰ ਹੋਵੇ, ਫਿਰ ਉਸ ਤੋਂ ਬਾਅਦ ਉਹੀ ਜਾਣਕਾਰੀ ਨੂੰ ਇਕੱਤਰ ਕਰਕੇ ਸੰਪਾਦਨ ਕਰਨ ਤੋਂ ਬਾਅਦ ਪ੍ਰਕਾਸ਼ਿਤ ਜਾਂ ਪ੍ਰਸਾਰਿਤ ਕਰਕੇ ਲੋਕਾਂ ਤੱਕ ਜੋ ਪਹੁੰਚਾਉਣ ਪਹੁੰਚਾਈ ਜਾਣ ਵਾਲੀ ਜੋ ਜਾਣਕਾਰੀ ਹੁੰਦੀ, ਉਹਨੂੰ ਅਸੀਂ ਪ੍ਰੈਸ ਰਿਪੋਰਟ ਕਹਿੰਦੇ ਹਾਂ। ਇਸ ਦੇ ਜਿਹੜੇ ਉਦੇਸ਼ ਨੇ ਉਹ ਅਖਬਾਰੀ ਲੇਖ ਦੇ ਨਾਲ ਮਿਲਦੇ ਜੁਲਦੇ ਹੁੰਦੇ ਨੇ, ਕਿਉਂਕਿ ਇਸ ਦੇ ਵਿੱਚ ਬਿਜਲੀ ਅਤੇ ਡਿਜੀਟਲ ਯੰਤਰਾਂ ਦੇ ਨਾਲ ਅਸੀਂ ਸੰਸਾਰ ਭਰ ਦੇ ਕੋਨੇ-ਕੋਨੇ ਤੱਕ ਪਸਰਦੀ ਹੋਈ ਜਿਹੜੀ ਕਰੋੜਾਂ ਦੀ ਜਨਸੰਖਿਆ ਹੈ, ਉੱਥੇ ਤੱਕ ਇਹ ਰਿਪੋਰਟ ਪਹੁੰਚਾਉਣ ਦੀ ਸਮਰੱਥਾ ਰੱਖਦੇ ਹਾਂ। ਇਹਦਾ ਸੰਬੰਧ ਜਿਹੜਾ ਹੈ ਉਹ ਪੱਤਰਕਾਰੀ ਦੇ ਨਾਲ ਵੀ ਹੈ। ਪੱਤਰਕਾਰੀ ਦਾ ਹੀ ਇੱਕ ਪ੍ਰਮੁੱਖ ਅਤੇ ਇੱਕ ਮੁੱਢਲਾ ਅੰਗ ਵੀ ਹੈਗਾ ਆ। ਅਤੇ ਇਸ ਰਿਪੋਰਟ ਦੀਆਂ ਕਿਸਮਾਂ ਚਾਰ ਹੁੰਦੀਆਂ ਨੇ: ਸਿੱਧੀ ਜਾਂ ਸਪਸ਼ਟ ਰਿਪੋਰਟ, ਵਿਆਖਿਆਤਮਕ ਰਿਪੋਰਟ, ਖੋਜੀ ਰਿਪੋਰਟ ਅਤੇ ਡੂੰਘੀ ਰਿਪੋਰਟ। ਇਹ ਜਿਹੜੀ ਪ੍ਰੈਸ ਰਿਪੋਰਟ ਹੁੰਦੀ ਹੈ, ਇਹ ਕਿਸੇ ਕਹਾਣੀ ਵਾਂਗ ਇਹਦਾ ਕੋਈ ਵੀ ਸਿਖਰ ਨਹੀਂ ਹੁੰਦਾ। ਅਤੇ ਲਿਖਣ ਸਮੇਂ ਜਿਹੜਾ ਪੱਤਰਕਾਰ ਹੈ ਉਹ ਛੇ ਕੱਕੇ ਕੱਕੇ ਛੇ, ਯਾਨੀ ਕਿ ਕੌਣ, ਕਿੱਥੇ, ਕੀ, ਕਦੋਂ, ਕਿਉਂ, ਕਿਵੇਂ, ਇਹ ਸਾਰੇ ਕੁਐਸਚਨਸ ਦੇ ਜਿਹੜੇ ਪ੍ਰਸ਼ਨ ਨੇ, ਇਹਨਾਂ ਦੇ ਜਵਾਬ ਦੇਣ ਦਾ ਜਿਹੜਾ ਯਤਨ ਕਰਦਾ ਹੈ ਲੇਖਕ। ਅਤੇ ਇਸ ਦੇ ਵਿੱਚ ਪੰਜ ਤੱਤ ਹੁੰਦੇ ਨੇ: ਸੁਰਖੀ, ਉਸ ਤੋਂ ਬਾਅਦ ਇਹਦੇ ਵਿੱਚ ਹੁੰਦਾ ਹੈ ਡੇਟ ਲਾਈਨ, ਡੇਟ ਲਾਈਨ ਤੋਂ ਬਾਅਦ ਇੱਕ ਲੀਡ ਹੁੰਦਾ ਹੈ, ਫਿਰ ਮੱਧ ਹੁੰਦਾ ਹੈ ਅਤੇ ਫਿਰ ਜਿਹੜਾ ਹੈ ਅੰਤਮ ਅੰਗ ਹੁੰਦਾ ਹੈ। ਜਿਹੜੀਆਂ ਲਿਖਣ ਦੀਆਂ ਸ਼ੈਲੀਆਂ ਨੇ, ਕਿਹੜੀਆਂ ਕਿਹੜੀਆਂ ਯੂਜ਼ ਕੀਤੀ ਜਾਂਦੀਆਂ ਨੇ ਇਹਦੇ ਵਿੱਚ? ਇੱਕ ਤਾਂ ਉਲਟੀ ਤਿਕੋਣ ਲੜੀ ਸ਼ੈਲੀ, ਉਹੀ ਜਿਹੜੀ ਆਪਾਂ ਅਖਬਾਰੀ ਲੇਖ ਦੇ ਵਿੱਚ ਪੜ੍ਹੀ ਸੀ। ਫਿਰ ਕ੍ਰਮਵਾਰ ਸ਼ੈਲੀ, ਲਮਕਾ ਸ਼ੈਲੀ, ਮਿਸ਼ਰਿਤ ਸ਼ੈਲੀ, ਫੀਚਰ ਮੁਖੀ ਸ਼ੈਲੀ, ਇਹ ਜਿਹੜੀਆਂ ਸ਼ੈਲੀ ਨੇ ਯੂਜ਼ ਕੀਤੀਆਂ ਜਾਂਦੀਆਂ ਨੇ। ਦੇਖੋ, ਸ਼ੈਲੀ ਦਾ ਅਰਥ ਹੁੰਦਾ ਹੈ ਕਿ ਲਿਖਣ ਦਾ ਜੋ ਢੰਗ ਹੁੰਦਾ ਉਹਨੂੰ ਆਪਾਂ ਸ਼ੈਲੀ ਕਹਿੰਦੇ ਹਾਂ। ਜਿਹੜੇ ਇਹਦੇ ਗੁਣ ਨੇ ਉਹ ਹੁੰਦੇ ਨੇ ਕਿ ਇਹ ਸ਼ੁੱਧ ਹੋਣੀ ਚਾਹੀਦੀ ਹੈ, ਸਪਸ਼ਟ ਹੋਣੀ ਚਾਹੀਦੀ ਹੈ, ਠੀਕ ਹੈ, ਇਹਦਾ ਪਰਿਵਰਤਨ ਹੋਣੇ ਚਾਹੀਦੇ ਨੇ, ਇੱਕ ਤੋਰ ਹੋਣੀ ਚਾਹੀਦੀ ਹੈ। ਤਾਂ ਇਹ ਹੁੰਦੀ ਹੈ ਸਾਡੀ ਜਿਹੜੀ ਪ੍ਰੈਸ ਰਿਪੋਰਟ ਹੈ। ਅਖਬਾਰੀ ਲੇਖ ਦੇ ਨਾਲ ਸੰਬੰਧ ਹੁੰਦਾ ਹੈ, ਪੱਤਰਕਾਰੀ ਦੇ ਨਾਲ ਵੀ ਸੰਬੰਧ ਹੁੰਦਾ ਹੈ। ਅਤੇ ਆਏ ਦੀਆਂ ਚਾਰ ਕਿਸਮਾਂ ਸੀ। ਇਹ ਵਾਲੇ ਪ੍ਰਸ਼ਨ ਦੇ ਜਵਾਬ ਦੇਣ ਦੀ ਜਿਹੜੀ ਹੈ ਲੇਖਕ ਜਿਹੜੀ ਹੈ ਉਹ ਕੋਸ਼ਿਸ਼ ਕਰਦਾ ਹੈ। ਤਾਂ ਇਹ ਹੈਗੇ ਸੀ ਆਪਣੇ ਸਾਰੇ ਲੇਖਣ ਕਲਾ, ਇਹ ਆਪਣਾ ਛੇਵਾਂ ਲੇਖਨ ਕਲ ਲੇਖਣ ਕਲਾ ਸੀਗਾ। ਲੇਖ, ਪੈਰਾ, ਖਬਰ, ਮਿਡਲ, ਅਖਬਾਰੀ ਲੇਖ ਅਤੇ ਪ੍ਰੈਸ ਰਿਪੋਰਟ। ਵੀਡੀਓ ਪਸੰਦ ਆਈ ਹੋਏ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।